ਅਫਸਰਾਂ ਦੇ ਨਾਲ ਜਾ ਕੇ ਮੀਟਿੰਗ ਕਰੋ, ਉਹ ਆਪੇ ਆਪਦੇ ਢੰਗ ਦੇ ਨਾਲ ਕਰਨਗੇ ਕੰਮ। ਜੇ ਕੋਈ ਇਹਨਾਂ 'ਚ ਕ੍ਰਿਮੀਨਲ ਹੋਊਗਾ, ਅਸੀਂ ਫੜਾਂਗੇ ਉਹਨਾਂ ਨੂੰ, ਠੀਕ ਆ ਨਾ?
ਜਿਨ੍ਹਾਂ ਨੇ ਰੇਪ ਕੀਤੇ ਉਹ ਕ੍ਰਿਮੀਨਲ ਸੀ?
ਬਾਬਾ ਜੀ,
ਪਤਾ ਸੀ।
ਸੁਲਤਾਨਪੁਰ ਲੋਧੀ ਵਿਖੇ ਉਸ ਵੇਲੇ ਹੰਗਾਮਾ ਹੋ ਗਿਆ ਜਦ ਕੁਝ ਜਥੇਬੰਦੀਆਂ ਦੇ ਆਗੂਆਂ ਅਤੇ ਆਮ ਲੋਕਾਂ ਨੇ ਸੁਲਤਾਨਪੁਰ ਲੋਧੀ ਦੇ ਤਲਵੰਡੀ ਚੌਧਰੀਆਂ ਰੋਡ ਤੇ ਬਿਹਾਰ, ਯੂਪੀ ਆਦਿ ਰਾਜਾਂ ਤੋਂ ਆ ਕੇ ਸਬਜ਼ੀ ਅਤੇ ਫਲਾਂ ਦੀਆਂ ਰੇਹੜੀਆਂ ਦਾ ਕਾਰੋਬਾਰ ਕਰਦੇ ਪ੍ਰਵਾਸੀਆਂ ਦੀਆਂ ਰੇਹੜੀਆਂ ਚੁਕਵਾਉਣ ਦੀ ਕੋਸ਼ਿਸ਼ ਕੀਤੀ। ਨੌਜਵਾਨਾਂ ਦਾ ਕਹਿਣਾ ਸੀ ਕਿ ਬਿਹਾਰ, ਯੂਪੀ ਤੋਂ ਆਏ ਹੋਏ ਲੋਕ ਸਾਡੇ ਪੰਜਾਬੀਆਂ ਨੂੰ ਸੁਲਤਾਨਪੁਰ ਲੋਧੀ ਵਿਖੇ ਕੰਮ ਨਹੀਂ ਕਰਨ ਦਿੰਦੇ। ਉਹਨਾਂ ਕਿਹਾ ਕਿ ਸਾਡਾ ਇੱਕ ਪੰਜਾਬੀ ਨੌਜਵਾਨ ਵੀ ਇੱਥੇ ਆਪਣਾ ਕਾਰੋਬਾਰ ਕਰਨਾ ਚਾਹੁੰਦਾ ਸੀ, ਇੱਥੇ ਰੇਹੜੀ ਲਗਾਉਣਾ ਚਾਹੁੰਦਾ ਸੀ, ਪਰ ਇਹਨਾਂ ਬਿਹਾਰ ਤੇ ਯੂਪੀ ਦੇ ਲੋਕਾਂ ਨੇ ਉਸ ਨੂੰ ਰੇਹੜੀ ਨਹੀਂ ਲਗਾਉਣ ਦਿੱਤੀ। ਇਸ ਕਰਕੇ ਅਸੀਂ ਅੱਜ ਮਨ ਬਣਾ ਲਿਆ ਕਿ ਅਸੀਂ ਬਿਹਾਰ ਤੇ ਯੂਪੀ ਦੇ ਲੋਕਾਂ ਦੀਆਂ ਇੱਥੇ ਰੇਹੜੀਆਂ ਨਹੀਂ ਲੈਣ ਦੇਵਾਂਗੇ। ਉਹਨਾਂ ਦਾ ਕਹਿਣਾ ਸੀ ਕਿ ਇਹ ਲੋਕ ਸਾਡੇ ਪੰਜਾਬੀਆਂ ਦੇ ਨਾਲ ਬਹੁਤ ਧੱਕਾ ਕਰਦੇ ਹਨ ਅਤੇ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ, ਉਸ ਤੋਂ ਬਾਅਦ ਲੁਧਿਆਣੇ ਵਿਖੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿੱਥੇ ਬਿਹਾਰ ਤੋਂ ਆਏ ਹੋਏ ਮਜ਼ਦੂਰਾਂ ਨੇ ਛੋਟੇ ਜਿਹੇ ਬੱਚੇ ਦਾ ਰੇਪ ਕੀਤਾ। ਇਸ ਦੇ ਗੁੱਸੇ ਵਿੱਚ ਅਸੀਂ ਇਹਨਾਂ ਲੋਕਾਂ ਦੀਆਂ ਇੱਥੇ ਰੇਹੜੀਆਂ ਨਹੀਂ ਰਹਿਣ ਦੇਵਾਂਗੇ। ਇਹ ਆਪਣੇ ਰਾਜ ਵਿੱਚ ਵਾਪਸ ਜਾਣ ਅਤੇ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਨ।
ਪ੍ਰਸ਼ਾਸਨ ਅੱਜ ਸਾਨੂੰ ਕਾਨੂੰਨ ਦੱਸ ਰਿਹਾ ਵਾ ਵੀ ਆਪਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਚੱਲਾਂਗੇ। ਜਦੋਂ ਰੋਜ਼ਾਨਾ ਕੋਈ ਰੇਪ ਹੁੰਦਾ, ਕੋਈ ਮਾਰ ਦਿੰਦੇ ਆ, ਦੋ ਪੰਜਾਬੀ ਮੁੰਡਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਰੋਜ਼ ਕੁਛ ਨਾ ਕੁਛ ਘਟਨਾ ਵੱਧਦੀ ਆ, ਰੋਜ਼ ਕਰਦੇ ਆ। ਉਦੋਂ ਪ੍ਰਸ਼ਾਸਨ ਨੂੰ ਕੁਛ ਨਹੀਂ ਦਿਖਦਾ। ਉਦੋਂ ਨਾ ਤਾਂ ਕੋਈ ਕਾਰਵਾਈ ਹੁੰਦੀ ਆ, ਨਾ ਉਹ ਬੰਦੇ ਵੀ ਨਹੀਂ ਲੱਭਦੇ ਸਾਨੂੰ ਜਿਹੜੇ ਕਰਦੇ ਆ। ਕਿਸੇ ਕੁੜੀ ਦਾ ਰੇਪ ਹੋ ਗਿਆ, ਚਾਰ ਸਾਲ ਦੀ ਬੱਚੀ ਦਾ ਰੇਪ ਹੋ ਗਿਆ। ਕੀ ਹੁੰਦੀ ਚਾਰ ਸਾਲ ਦੀ ਬੱਚੀ ਜਿਨ੍ਹਾਂ ਦਾ ਰੇਪ ਹੁੰਦਾ? ਇਹ ਹੱਦ ਤੋਂ ਵੱਧ ਕ੍ਰਾਈਮ ਵਧੀ ਜਾਂਦਾ ਵਾ, ਕੋਈ ਦੇਖਦਾ ਨਹੀਂ, ਕੋਈ ਕਰਦਾ ਨਹੀਂਗਾ। ਬਟ ਜਦੋਂ ਲੋਕ ਇਕੱਠੇ ਹੁੰਦੇ ਆ, ਕੋਈ ਗੱਲ ਕਰਦਾ ਵਾ, ਉਦੋਂ ਪ੍ਰਸ਼ਾਸਨ ਆਣ ਕੇ ਉਹਨਾਂ ਨੂੰ ਰੋਕ ਦਿੰਦਾ। ਉਦੋਂ ਉਹਨਾਂ ਨੂੰ ਅਸੀਂ ਮੰਗ ਇਹ ਕਰਦੇ ਆ ਵੀ ਜਿਹੜੇ ਆਣ ਕੇ ਇੱਥੇ ਪ੍ਰਵਾਸੀ ਰਹਿ ਕੇ ਕਰਨ ਡਿਆ ਸਾਰਾ ਕੁਝ, ਜਿਹੜੇ ਗਲਤੀਆਂ ਕਰ ਰਿਹਾ ਉਹਨੂੰ ਫੜਿਆ ਜਾਵੇ, ਜਿਹੜੇ ਆਪਣੇ ਮੁੰਡੇ ਆ ਉਹਨਾਂ ਨੂੰ ਰੋਜ਼ਗਾਰ ਮਿਲਿਆ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇੱਥੇ ਦੋ ਤਿੰਨ ਮੁੰਡੇ ਸੀਗੇ ਜਿਹੜੇ ਆਪਣੀ ਰੇਹੜੀ ਲਾਉਣਾ ਚਾਹੁੰਦੇ ਸੀਗੇ, ਉਹਨਾਂ ਨੂੰ ਨਹੀਂ ਲਾਉਣ ਦਿੱਤੀ ਗਈ। ਉਹਨਾਂ ਨੂੰ ਜਿਹੜੇ ਪ੍ਰਵਾਸੀ ਸੀ ਉਹ ਨਹੀਂ ਲਾਉਣ ਦਿੰਦੇ ਸੀ। ਅਸੀਂ ਕਹਿ ਕਹਿ ਕੇ ਉਹਨਾਂ ਦੀ ਰੇਹੜੀ ਲਵਾਈ ਆ, ਉੱਥੇ ਰੁਕ ਰੁਕ ਕੇ ਉਹਨਾਂ ਦਾ ਕੰਮ ਕਰਾਇਆ ਵਾ। ਪਰ ਫੇਰ ਵੀ ਪ੍ਰਸ਼ਾਸਨ, ਉਦੋਂ ਪ੍ਰਸ਼ਾਸਨ ਨੂੰ ਇਹ ਨਹੀਂ ਦਿਖਦਾ ਵੀ ਆਹ ਕੀ ਚੱਲ ਰਿਹਾ ਵਾ, ਬਟ ਬਾਅਦ ਵਿੱਚ ਸਾਰੇ ਇਕੱਠੇ ਹੋ ਕੇ ਆਣ ਕੇ ਕਹਿਣ ਲੱਗ ਪਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਚੁਕਾਈਆਂ। ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚੋਂ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ। ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਮੈਂ ਲੋਕਲ ਹੀ ਹਾਂ, ਇੱਥੋਂ ਰਹਿਣ ਵਾਲਾ।
ਕੀ ਨਾਮ ਤੁਹਾਡਾ ਜੀ?
ਠੀਕ ਹੈ ਜੀ। ਜਸਕਰਨ ਸਿੰਘ। ਮੈਂ ਮਸਲਾ ਸਰ ਜੀ ਮੈਂ ਤੁਹਾਨੂੰ ਦੱਸਦਾ ਨਾ, ਪਰਸੋਂ ਦੀ ਗੱਲ ਆ, ਹੋ ਗਏ ਪਰਸੋਂ ਦੀ ਗੱਲ ਆ, ਤੇ ਨਾ ਇੱਥੇ ਰੇਹੜੀ ਨਹੀਂ ਲੱਗਣ ਦਿੰਦੇ ਆਪਣੇ ਪੰਜਾਬੀ ਬੰਦੇ ਦੀ, ਤੇ ਉਹ ਬੰਦਾ ਬਾਬਾ ਜੀ ਆਪਣੀ ਰੇਹੜੀ ਛੱਡ ਕੇ ਸਭ ਕੁਝ ਚੱਲਾ ਹੀ, ਕਹਿੰਦਾ ਜਦ ਮੇਰੇ ਪ- ਆਪਣੇ ਬੰਦੇ ਨਹੀਂ ਸਾਥ ਦੇਣ ਤੇ ਮੈਂ ਕਿਸੇ ਤੋਂ ਕੀ ਮੰਗ ਕਰਨੀ।
ਹਾਂਜੀ, ਕੀ ਮਸਲਾ ਕੀ ਹੋਇਆ?
ਉੱਥੇ ਅਸੀਂ ਖੜੇ ਸੀਗੇ ਬਾਬਾ ਜੀ, ਤੇ ਆਪਾਂ ਫਿਰ ਜਿਹੜੇ ਨਹੀਂ ਸੀ ਲੱਗਣ ਦਿੰਦੇ ਪ੍ਰਵਾਸੀ, ਆਪਾਂ ਉਹਦੇ ਨਾਲ ਉਹਦੀ ਰੇਹੜੀ ਲਵਾਈ, ਠੀਕ ਹੈ ਜੀ। ਤੇ ਫਿਰ ਆਪਣੇ ਸਿੰਘ ਆਏ ਕੋਈ ਦੋ ਚਾਰ ਜਣੇ ਸੀ, ਚਾਰ ਬਾਬੇ ਹੁਣੀ, ਤੇ ਉਹ ਆ ਕੇ ਉਹਨਾਂ ਦਾ ਸਾਥ ਦੇਣ ਲੱਗ ਪਏ ਵੀ ਉਹ ਉਹਨਾਂ ਨੂੰ ਪੰਜ ਸਾਲ ਹੋ ਗਏ, ਸੱਤ ਸਾਲ ਹੋ ਗਏ ਰੇਹੜੀ ਲਾਉਂਦਿਆਂ ਨੂੰ, ਵੀ ਆਪਣਾ ਬੰਦਾ ਜੇ ਹੁਣ ਕੋਈ ਲਾਉਣ ਲੱਗ ਪਿਆ ਹਟ ਜਵੇ, ਪਹਿਲਾਂ ਪੰਜ ਸਾਲ ਹੋਵੇ ਉਹਨੂੰ, ਉਹ ਵੀ ਅੱਜ ਲੱਗਾ ਵਾ, ਉਹਨੂੰ ਵੀ ਪੰਜ ਸਾਲ ਹੋ ਜਾਣਗੇ, ਉਹਨੂੰ ਮੌਕਾ ਤਾਂ ਦਵੋ। ਹਾਂ ਗੱਲ ਹੋਈ ਬਾਬਾ ਜੀ, ਫਿਰ ਜੇ ਅੱਜ ਅਸੀਂ ਰੇਹੜੀਆਂ ਇਹਨਾਂ ਦੀਆਂ ਚੁਕਾਉਣ ਦੇ ਆ, ਜੇ ਸਾਡੀ ਨੂੰ ਲੱਗਣ ਦਿੱਤੀ, ਅਸੀਂ ਅੱਜ ਆਪਣੀ ਆਈ ਤੇ ਆਏ ਆ ਵੀ ਅਸੀਂ ਵੀ ਚੁਕਾ ਦਿੰਦੇ ਫਿਰ ਇਹਨਾਂ ਦੀਆਂ ਰੇਹੜੀਆਂ ਹਨਾ, ਜੇ ਸਾਡੀ ਨੂੰ ਅਸੀਂ ਲੱਗਣ ਦੇਣ ਦੀ। ਤੇ ਅੱਜ ਆ ਕੇ ਸਾਨੂੰ ਪੁਲਿਸ ਹੁਣੀ ਰੋਕ ਰਹੇ ਆ ਵੀ ਨਹੀਂ ਇਦਾਂ ਨਾ ਕਰੋ, ਕਾਨੂੰਨ ਦੇ ਹੱਥ ਆ। ਹੁਣ ਕੱਲ ਉੱਥੇ ਲਵਾਉਣ ਤੇ ਸੀ, ਉਹਨਾਂ ਪੰਜਾਬੀ ਨਾਲ ਲੜੇ ਬੰਦੇ, ਧੱਕਾ ਕੀਤਾ ਤਿੰਨਾਂ ਚਾਰ ਨੇ, ਉਦੋਂ ਪੁਲਿਸ ਕਿੱਥੇ ਸੀਗੀ?
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੇ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋਊ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।